ਇਸ ਦੁਕਾਨ ਵਿੱਚ ਘਟਨਾ ਹੋਣ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਅਤੇ ਲੋਕ ਸੋਚਾਂ ਵਿੱਚ ਡੁੱਬੇ ਹੋਏ ਨੇ, ਕਿਉਂਕਿ ਉਸ ਮੁੰਡੇ ਦੀ ਅਜਿਹੀ ਘਟੀਆ ਕਰਤੂਤ ਸੀਸੀਟੀਵੀ ਕੈਮਰੇ ਵਿੱਚ ਕੈਦ ਇਹਨਾਂ ਲੋਕਾਂ ਨੇ ਦੇਖੀ ਹੈ, ਜਿਸ ਨੂੰ ਦੇਖ ਤੁਹਾਡੇ ਪੈਰਾਂ ਹੇਠੋਂ ਵੀ ਜ਼ਮੀਨ ਖਿਸਕ ਜਾਵੇਗੀ। ਹੁਣ ਦੇਖੋ ਆਹ ਕੈਮਰੇ ਦੀ ਵੀਡੀਓ, ਜਿਸ ਵਿੱਚ ਗਾਹਕ ਬਣ ਕੇ ਆਇਆ ਮੁੰਡਾ ਮਦਾਰੀ ਵਾਂਗੂ ਕਾਲਾ ਕੱਪੜਾ ਲਈ ਫਿਰਦਾ ਹੈ ਤੇ ਇਸੇ ਕਾਲੇ ਕੱਪੜੇ ਦੇ ਨਾਲ ਵਾਰਦਾਤ ਨੂੰ ਅੰਜਾਮ ਦੇਣ ਵਾਲਾ ਹੈ। ਹੁਣ ਦੇਖੋ ਸਮਾਨ ਲੈਣ ਦੇ ਬਹਾਨੇ ਦੁਕਾਨਦਾਰ ਨੂੰ ਚਕਮਾ ਦੇ ਕੇ ਕਿਵੇਂ ਦੇਖਦੇ ਦੇਖਦੇ ਅੱਖਾਂ ਮੂਹਰੋਂ ਪੈਸਿਆਂ ਦੀ ਗੁੱਥੀ ਲੈ ਕੇ ਫਰਾਰ ਹੁੰਦਾ। ਜੇਕਰ ਇਹ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਨਾ ਹੁੰਦੀ ਤਾਂ ਸ਼ਾਇਦ ਕਿਸੇ ਨੂੰ ਵੀ ਯਕੀਨ ਤੱਕ ਨਹੀਂ ਸੀ ਹੋਣਾ। ਘਟਨਾ ਨਕੋਦਰ ਦੇ ਚਰਸੀ ਬਾਜ਼ਾਰ 'ਚ ਸਥਿਤ ਇੱਕ ਦੁਕਾਨ ਦੀ ਹੈ।
ਹਾਂਜੀ ਸਰ, ਕੀ ਨਾਮ ਜੀ?
ਨਰੇਸ਼ ਕੁਮਾਰ ਜੀ।
ਕੀ ਗੱਲਬਾਤ ਕੀ ਹੋਈ ਹੈ?
ਸਰ, ਇੱਦਾਂ ਸੀਗੀ, ਪੇਮੈਂਟ ਭੇਜਣੀ ਸੀ ਜੀ ਬੈਂਕ ਦੋ ਵਜੇ। ਬੇਟਾ ਚ ਘਰ ਇੱਥੇ ਮੇਰੇ ਕੋਲ ਆਇਆ, ਡੇਢ ਪੌਣੇ ਦੋ ਦੇ ਵਿੱਚ ਵਿੱਚ ਆਇਆ ਅਤੇ ਇਹ ਘਰ ਚਲਾ ਗਿਆ। ਘਰ ਚਲਾ ਗਿਆ, ਮੈਂ ਕਿਹਾ ਵੀ ਆਉਂਦਾ ਵਾ, ਇਹਨੂੰ ਆਉਣ ਨੂੰ ਪੇਮੈਂਟ ਭੇਜਣੀ। ਮੈਂ ਪੇਮੈਂਟ ਬਾਹਰ ਕੱਢ ਕੇ ਇੱਥੇ ਕੋਲ ਗਿਣ ਕੇ ਮੈਂ ਕਿਹਾ ਵੋਚਰ ਬਣਾ ਕੇ ਰੱਖ ਕੇ ਤੈਨੂੰ ਬੈਂਕ ਭੇਜਣਾ ਸੀਗਾ। ਪੰਤਾਲੀ ਹਜ਼ਾਰ ਰੁਪਏ ਦੀ ਪੇਮੈਂਟ ਸੀਗੀ। ਮੈਂ ਇੱਥੇ ਪ੍ਰਿੰਟਰ ਦੇ ਵਿੱਚ ਰੱਖਤੀ, ਬਾਹਰ ਨਹੀਂ ਰੱਖੀ ਕਿਤੇ ਵੀ। ਗੱਲੇ ਦੇ ਉੱਪਰ ਪ੍ਰਿੰਟਰ ਹੈ, ਉਹਦੇ ਵਿੱਚ ਰੱਖਤੀ ਪੇਮੈਂਟ। ਅਤੇ ਉਦੋਂ ਗਾਹਕ ਆ ਗਿਆ ਇੱਕ, ਮੈਂ ਉਹਨੂੰ ਅਟੈਂਡ ਕੀਤਾ। ਮੈਂ ਕਿਹਾ ਵੀ ਅਟੈਂਡ ਕਰਨ ਤੋਂ ਬਾਅਦ ਮੈਂ ਵੋਚਰ ਬਣਾਉਣਾ, ਇੱਕ ਮਿੰਟ ਲੱਗਣਾ। ਮੈਂ ਗਾਹਕ ਅਟੈਂਡ ਕੀਤਾ, ਉਸੇ ਟਾਈਮ ਹੀ ਉਹ ਕਸਟਮਰ ਆ ਗਿਆ ਜਿਹਨੇ ਪੈਸੇ ਚੱਕੇ। ਉਹਨੇ ਚੱਕੇ, ਉਹਨੇ ਆਂਦੇ ਕੁਛ ਨਹੀਂ ਪੁੱਛਿਆ, ਉਹਨੇ ਉਹ ਤੋਂ ਮਟਕਾ ਕੱਢਿਆ ਇੱਕ ਪਚਾਨਵੇਂ ਰੁਪਏ ਵਾਲਾ ਮੈਟਰੋ ਦਾ। ਉਹਨੇ ਕੱਢ ਕੇ ਇੱਥੇ ਕਾਊਂਟਰ 'ਤੇ ਰੱਖੇ ਹੀ ਰੱਖਿਆ ਅਤੇ ਮੈਨੂੰ ਪੰਜ ਸੌ ਦਾ ਨੋਟ ਦਿੱਤਾ ਉਹਨੇ। ਮੈਂ ਉਹਨੂੰ ਚਾਰ ਸੌ ਪੰਜ ਰੁਪਏ ਬਕਾਇਆ ਦੇ ਦਿੱਤੇ। ਉਸੇ ਟਾਈਮ ਉਹਨੇ ਜਦੋਂ ਇੱਧਰ ਕਾਊਂਟਰ 'ਤੇ ਪੰਜ ਸੌ ਰੁਪਏ ਰੱਖੇ, ਉਹਦੀ ਨਿਗਾਹ ਕਿਤੇ ਉੱਥੇ ਪੈਸੇ ਪਏ ਪ੍ਰਿੰਟਰ ਦੇ ਜਿਹੜੇ ਵਿੱਚ ਪਏ ਸੀਗੇ, ਉੱਥੇ ਉਹਦੀ ਨਿਗਾਹ ਪੈ ਗਈ, ਉਹਦੀ ਲਾਲਚ ਆ ਗਿਆ ਹੋਣਾ। ਉਹ ਜਦੋਂ ਐਨ ਨੂੰ ਮੈਨੂੰ ਆ ਕੇ ਤੇ ਇੱਧਰ ਖੜ੍ਹ ਕੇ ਮੈਨੂੰ ਕਹਿੰਦਾ ਜੀ ਇੱਕ ਲੱਸੀ ਦਿਓ। ਪੈਸੇ ਹੱਥ 'ਚ ਉਹਦੇ ਫੜੇ ਸੀ ਚਾਰ ਸੌ ਪੰਜ ਰੁਪਏ ਜਿਹੜੇ ਮੈਂ ਵਾਪਸ ਕੀਤੇ। ਬਸ ਉਹ ਲੱਸੀ ਮੈਂ ਉਹ ਪੁੱਛਿਆ ਉਹਨੂੰ ਕਿਹੜੀ ਲੈਣੀ ਹੈ, ਕਹਿੰਦੇ ਕੋਈ ਦੇ ਦਿਓ, ਮਿੱਠੀ ਦੇ ਫਿੱਕੀ। ਮੈਂ ਉੱਧਰ ਨੂੰ ਲੱਸੀ ਲੈਣ ਚਲਾ ਗਿਆ। ਉਹਨੇ ਇੱਥੋਂ ਕਾਲੇ ਸਾਫਾ ਸੀ ਉਹਦੇ ਓੜਿਆ ਹੋਇਆ ਅਤੇ ਸ਼ਕਲ ਉਹਦੀ ਦਿਖਦੀ ਵੀ ਸੀ, ਰਿਕਾਰਡਿੰਗ ਸਾਰੀ ਹੈਗੀ ਮੇਰੇ ਕੋਲ। ਉਹਨੇ ਨਾਲ ਹੀ ਇੱਥੇ ਪ੍ਰਿੰਟਰ ਦੇ ਵਿੱਚ ਹੱਥ ਪਾ ਕੇ ਪੇਮੈਂਟ ਚੱਕ ਕੇ ਉਹ ਦੋ ਮਿੰਟ 'ਚ ਹੀ ਚਲਾ ਗਿਆ। ਤਿੰਨ ਮੈਂਬਰ ਰਹੇ ਜੀ ਇਹ ਇਕੱਠੇ। ਮੇਰੇ ਕੋਲ ਇੱਕ ਆਇਆ ਅੰਦਰ, ਦੋ ਜਣੇ ਬਾਹਰ ਉਧਰ ਮੰਡੀ ਵੱਲੋਂ ਪਹਿਲੋਂ ਆਏ ਜੀ ਇੱਧਰ ਚੌਂਕ ਵੱਲ ਨੂੰ, ਮੁੜ ਕੇ ਚੌਂਕ ਵੱਲੋਂ ਵਾਪਸ ਮੰਡੀ ਵੱਲ ਨੂੰ। ਇੱਕ ਮੇਰੇ ਕੋਲ ਆ ਗਿਆ, ਦੋ ਵਾਪਸ ਉੱਧਰ ਨੂੰ ਟਰਨ ਹੋ ਗਏ।
ਕਾਹਤੇ ਸੀਗੇ ਇਹ?
ਪੈਦਲ ਸੀਗੇ ਜੀ ਇਹ।
ਸੀਸੀਟੀਵੀ ਕੈਮਰੇ ਵਗੈਰਾ ਲੱਗੇ ਹੋਏ?
ਸੀਸੀਟੀਵੀ ਕੈਮਰਾ ਲੱਗੇ ਜੀ, ਉਹ 'ਚ ਰਿਕਾਰਡਿੰਗ ਆ ਗਈ ਹੈ ਸਾਰੀ।
ਸਾਰਾ ਕੁਝ ਰਿਕਾਰਡ ਹੈ ਜੀ।
ਪੁਲਿਸ ਨੂੰ ਕੰਪਲੇਂਟ ਕਰਤੀ?
ਹਾਂਜੀ, ਉਹਨਾਂ ਦੀ ਕੰਪਲੇਂਟ ਕਰਤੀ, ਆਏ ਸੀ ਇੱਥੇ, ਸੀਸੀਟੀਵੀ ਫੁਟੇਜ ਵੀ ਦੇ ਦਿੱਤੀ ਉਹਨਾਂ ਨੂੰ। ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ?
ਮੈਂ ਮੰਗ ਇਹ ਕਰਦਾ ਜੀ, ਇਹ ਚੀਜ਼ਾਂ ਦੀ ਜ਼ਰੂਰੀ ਜਿਹੜੀ ਪਹਿਲੀ ਗੱਲ ਤਾਂ ਨਾਕੇਬੰਦੀ ਹੋਣੀ ਚਾਹੀਦੀ ਪੁਲਿਸ ਦੀ, ਹਰ ਚੀਜ਼ ਦੇ ਰਾਊਂਡ ਲੱਗਣੇ ਚਾਹੀਦੇ, ਰਾਊਂਡ ਕੋਈ ਲੱਗਦਾ ਨਹੀਂ ਇੱਥੇ। ਫਿਰ ਇਹ ਚੀਜ਼ਾਂ ਜਿਹੜੀਆਂ ਰੋਕ ਜ਼ਰੂਰੀ ਆ ਲੱਗਣੀ, ਇਹ ਤਾਂ ਬਹੁਤ ਬੁਰੇ ਹਾਲ ਹੈ ਜੀ, ਇਹਦਾ ਤਾਂ ਇਸ ਕਾਰੋਬਾਰ ਨਹੀਂ ਕਰ ਸਕਦੇ, ਮੁਸ਼ਕਲ ਹੈ ਸਾਡੇ ਵਾਸਤੇ ਤਾਂ ਬਹੁਤ, ਜਿਹੜਾ ਦਿਨੇ ਇਹ ਕੰਮ ਹੋ ਗਿਆ ਸਾਡੇ ਨਾਲ।
ਇਸ ਮੌਕੇ ਦੁਕਾਨਦਾਰ ਨਰੇਸ਼ ਕੁਮਾਰ ਹੋਰਾਂ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ। ਇਸ ਦੇ ਨਾਲ ਇਹ ਵੀ ਦੱਸ ਦਈਏ ਕਿ ਨਕੋਦਰ ਹਲਕੇ ਵਿੱਚ ਇਹ ਕੋਈ ਪਹਿਲੀ ਘਟਨਾ ਨਹੀਂ, ਇਸ ਤੋਂ ਪਹਿਲਾਂ ਵੀ ਅਨੇਕਾਂ ਵਾਰਦਾਤਾਂ ਹੋ ਚੁੱਕੀਆਂ ਨੇ, ਪਰ ਸਾਡੀ ਪੰਜਾਬ ਪੁਲਿਸ ਇਹਨਾਂ ਵਾਰਦਾਤਾਂ ਨੂੰ ਰੋਕਣ 'ਚ ਨਾਕਾਮ ਸਾਬਿਤ ਹੋ ਰਹੀ ਹੈ। ਜੇਕਰ ਗੱਲ ਕਰੀਏ ਤਾਂ ਪੰਜਾਬ ਸੂਬੇ ਦਾ ਮਾਹੌਲ ਪੂਰੀ ਤਰ੍ਹਾਂ ਖਰਾਬ ਹੋ ਚੁੱਕਿਆ। ਸਰਕਾਰ ਅਤੇ ਅਧਿਕਾਰੀ ਸਿਰਫ ਤੇ ਸਿਰਫ ਲੋਕਾਂ ਨੂੰ ਝੂਠੇ ਆਸ਼ਵਾਸਨ ਅਤੇ ਦਾਅਵਿਆਂ ਨਾਲ ਹੀ ਪ੍ਰਭਾਵਿਤ ਕਰਨ ਲੱਗੇ ਹੋਏ ਨੇ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।